ਅੰਟਾਰੀਓ ਦੇ ਵਿੱਚ ਇੱਕ ਨਵਾਂ ਬਿੱਲ, ਬਿੱਲ 60 ਲੈ ਕੇ ਆਂਦਾ ਗਿਆ ਆ, ਪਰ ਉੱਥੇ ਆਪੋਜੀਸ਼ਨ ਇਹ ਕਹਿੰਦੀ ਹੈ ਕਿ ਨਹੀਂ, ਇਹਦੇ ਨਾਲ ਤਾਂ ਤੁਸੀਂ ਕਿਰਾਏਦਾਰ ਮਾਰ ਦੋਗੇ।
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਨਾ ਸਾਰੇ ਟੈਨੈਂਟ ਹੀ ਮਾੜੇ ਹੁੰਦੇ ਆ ਤੇ ਨਾ ਸਾਰੇ landlord ਹੀ ਮਾੜੇ ਹੁੰਦੇ ਆ ਤੇ ਨਾ ਸਾਰੇ ਚੰਗੇ ਹੁੰਦੇ ਆ। ਪਹਿਲੀ ਵਾਰੀ ਇਹ ਹੋਇਆ ਕਿ landlord ਦੇ ਹੱਕ 'ਚ ਇੰਨੀ ਦੇਰ ਬਾਅਦ ਕੋਈ ਬਿੱਲ ਆਇਆ ਹੋਵੇ। ਜਦੋਂ ਟੈਨੈਂਟ ਨਹੀਂ ਕਿਰਾਇਆ ਦਿੰਦਾ, ਬੈਂਕ ਮਾਰਗੇਜ ਨਹੀਂ ਬੰਦ ਕਰਦਾ। ਜਦੋਂ ਟੈਨੈਂਟ ਨੇ ਇੱਕ ਮਹੀਨੇ ਦਾ ਤੁਸੀਂ ਜੇ ਸਿਕਿਉਰਿਟੀ ਡਿਪੋਜ਼ਿਟ ਦੇ ਵੀ ਦਿੱਤਾ, ਤਾਂ ਤੁਸੀਂ ਜਾਂਦੇ ਹੋਏ ਉੱਪਰਲਾ ਪਾਣੀ ਔਨ ਕਰਕੇ ਟੱਬ ਦਾ ਤੇ ਬਾਕੀ ਬੰਦ ਕਰਕੇ ਚਲੇ ਗਏ, ਤਾਂ ਉਹਦਾ ਘੱਟੋ ਘੱਟ 10, 15, 20 ਹਜ਼ਾਰ ਦਾ ਨੁਕਸਾਨ ਵੀ ਹੁੰਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੁਝ ਨਵੇਂ ਕਾਨੂੰਨ, ਕੁਝ ਨਵੇਂ ਬਿੱਲ ਜਿਹੜੇ ਕੈਨੇਡਾ ਦੇ ਵਿੱਚ ਕਿਰਾਏਦਾਰ ਤੇ ਮਕਾਨ ਮਾਲਕ ਦੇ ਦਰਮਿਆਨ ਰਿਸ਼ਤਾ ਕਿਹੋ ਜਿਹਾ ਹੋਵੇ, ਕਿਹੋ ਜਿਹਾ ਰਹਿ ਚੁੱਕਾ ਆ ਤੇ ਕਿੱਦਾਂ ਦੇ ਰਹਿਣ ਦੀ ਸੰਭਾਵਨਾ ਆ, ਉਹਦੇ ਬਾਰੇ ਦੱਸ ਪਾਉਂਦੇ ਆ। ਜ਼ਿਕਰ ਕਰਨਾ ਬਣਦਾ। ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਹੈ ਕਿ ਰਿਸ਼ਤਿਆਂ ਦੀ ਜਦੋਂ ਗੱਲ ਕਰਦੇ ਹਾਂ ਤੇ ਰਿਸ਼ਤਿਆਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਬੜਾ ਕੁਝ ਜਿਹੜਾ ਆ ਉਹ ਚਰਚੇ ਚੱਲਦੇ ਰਹਿੰਦੇ ਆ, ਖਾਸ ਤੌਰ ਤੇ ਵਿਲ ਨੂੰ ਲੈ ਕੇ ਕਿ ਉਹ ਬਣਨੀ ਚਾਹੀਦੀ ਹੈ ਜਾਂ ਨਹੀਂ ਬਣਨੀ ਚਾਹੀਦੀ। ਬਾਕੀ ਕੈਨੇਡਾ ਦੀ ਮਾਰਕੀਟ ਕੀ ਕਹਿੰਦੀ ਆ, ਕੌਂਡੋਜ਼ ਦੇ ਸੰਦਰਭ ਦੇ ਵਿੱਚ ਕੁਝ ਨਵੇਂ ਨੁਕਤੇ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ ਔਰ ਤਮਾਮ ਗੱਲਾਂ ਬਾਤਾਂ ਲਈ ਮੇਰੇ ਨਾਲ ਮੌਜੂਦ ਰਹਿਣਗੇ ਸਾਡੇ ਖਾਸ ਮਹਿਮਾਨ ਜਿਹੜੇ ਹਰ ਵਾਰ ਸਾਡੇ ਨਾਲ ਮੌਜੂਦ ਰਹਿੰਦੇ ਨੇ, ਦੀਪ ਝੱਜ ਜੀ। ਝੱਜ ਸਾਹਿਬ, ਜੀ ਆਇਆਂ ਨੂੰ।
Thank you Jasbir ਜੀ।
ਝੱਜ ਸਾਹਿਬ, ਇੱਥੇ ਕੈਨੇਡਾ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਘੁੰਮੀਆਂ। ਕਿਤੇ ਮਕਾਨ ਮਾਲਕ ਦਿਖਾਉਂਦਾ ਹੈ ਕਿ ਆਹ ਦੇਖੋ ਜੀ, ਮੇਰੇ ਇੱਥੇ ਘਰ ਦਾ ਹਾਲ ਕੀ ਕਰ ਦਿੱਤਾ, ਬੇਸਮੈਂਟ ਦਾ ਹਾਲ ਕੀ ਕਰ ਦਿੱਤਾ, ਗੰਦ ਪਾਤਾ, ਉਹ ਕਰਤਾ, ਆਹ ਕਰਤਾ। ਕੋਈ ਕਹਿੰਦਾ ਜੀ ਆਹ ਦੇਖੋ ਜੀ, 6 ਮਹੀਨੇ ਮੇਰੇ ਇੱਥੇ ਰਹਿ, ਕਿਰਾਇਆ ਕੋਈ ਨਹੀਂ ਦਿੱਤਾ ਤੇ ਹੁਣ ਇੱਥੋਂ ਦੌੜ ਗਿਆ ਤੇ ਮੇਰਾ ਕਿਰਾਇਆ ਮਾਰ ਕੇ ਨਿਕਲ ਗਿਆ। ਕਿਤੇ ਕਿਰਾਏਦਾਰ ਜਿਹੜੇ ਆ ਉਹ ਵੀਡੀਓ ਬਣਾਉਂਦੇ ਕਿ ਆਹ ਦੇਖੋ, ਸਾਨੂੰ ਨੋਟਿਸ ਨਹੀਂ ਦਿੱਤਾ, ਆਹ ਕੱਢਦੇ ਪਏ ਆ ਸਾਨੂੰ, ਆਹ ਸਾਡਾ ਸਮਾਨ ਬਾਹਰ ਕੱਢ ਕੇ ਰੱਖ ਦਿੱਤਾ, ਸਾਨੂੰ ਇੱਥੇ ਤੰਗ ਕੀਤਾ ਜਾਂਦਾ, ਇੱਥੇ ਤੰਗ ਕੀਤਾ ਜਾਂਦਾ। ਤੇ ਮੈਨੂੰ ਲੱਗਦਾ ਕਿ ਇਹ ਰਿਸ਼ਤਾ ਬੜਾ ਤਿਲਕਣਬਾਜ਼ੀ ਵਾਲਾ ਕਿਰਾਏਦਾਰ ਦਾ ਤੇ ਮਕਾਨ ਮਾਲਕ ਦਾ। ਤੇ ਹੁਣ ਅੰਟਾਰੀਓ ਦੇ ਵਿੱਚ ਇੱਕ ਨਵਾਂ ਬਿੱਲ, ਬਿੱਲ 60 ਲੈ ਕੇ ਆਂਦਾ ਗਿਆ ਆ, ਜਿਹਦੇ ਵਿੱਚ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਜਿਹੜੇ ਮਕਾਨ ਮਾਲਕ ਆ ਉਹਨਾਂ ਦੇ ਹੱਕਾਂ ਨੂੰ ਜਿਹੜਾ ਉਹ ਥੋੜ੍ਹਾ ਜਿਹਾ ਰਾਖਵਾਂ ਰੱਖਿਆ ਗਿਆ, ਉਸ ਪਾਸੇ ਵੱਲ ਚੀਜ਼ ਕੀਤੀ ਗਈ ਹੈ। ਪਰ ਨਾਲ ਦੀ ਨਾਲ ਜਿਹੜਾ ਆ ਉਹ ਕਹਿੰਦੇ ਜੀ ਅਸੀਂ ਬਿਹਤਰ ਆ ਇਹਦੇ ਨਾਲ, ਇਹ ਬਿੱਲ ਬਹੁਤ ਵਧੀਆ ਹੈ। ਪਰ ਉੱਥੇ ਆਪੋਜੀਸ਼ਨ ਇਹ ਕਹਿੰਦੀ ਹੈ ਕਿ ਨਹੀਂ, ਇਹਦੇ ਨਾਲ ਤਾਂ ਤੁਸੀਂ ਕਿਰਾਏਦਾਰ ਮਾਰ ਦੋਗੇ।
ਹਾਂਜੀ ਬਾਈ, ਤੁਸੀਂ ਇੱਕ ਸਵਾਲ ਨਹੀਂ ਕੀਤਾ, ਤੁਸੀਂ ਸਵਾਲ ਕਈ ਕਰ ਲਏ। ਤੇ ਆਪਾਂ ਪਹਿਲੋਂ ਮੇਰਾ ਖਿਆਲ ਜਿਹੜੀ ਕਰੰਟ ਅਫੇਅਰ ਹੈਗਾ ਜਿਹੜਾ ਬਿੱਲ 60 ਆ ਉਹਨੂੰ ਆਪਾਂ ਡਿਸਕਸ ਕਰਕੇ ਜੇ ਦੇਖੀਏ ਥੋੜ੍ਹਾ ਜਿਹਾ, ਤਾਂ ਬਹੁਤ ਦੇਰ ਬਾਅਦ, ਇਹਦੀ ਕਾਫੀ ਦੇਰ ਤੋਂ ਡਿਮਾਂਡ ਸੀ।
ਜੀ।
ਵੈਸੇ ਤਾਂ ਜਸਮੀਤ ਜੀ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਨਾ ਸਾਰੇ ਟੈਨੈਂਟ ਹੀ ਮਾੜੇ ਹੁੰਦੇ ਆ ਤੇ ਨਾ ਸਾਰੇ landlord ਹੀ ਮਾੜੇ ਹੁੰਦੇ ਆ ਤੇ ਨਾ ਸਾਰੇ ਚੰਗੇ ਹੀ ਹੁੰਦੇ ਹਨ। ਸੋ ਇਸ਼ੂਜ਼ ਹੁੰਦੇ ਨੇ ਕਿਤੇ ਨਾ ਕਿਤੇ, ਉਹ ਹੁੰਦੇ ਬਹੁਤ ਥੋੜੇ ਨੇ ਪਰ ਹਾਈਲਾਈਟ ਜ਼ਿਆਦਾ ਹੁੰਦੇ ਨੇ।
ਬਿਲਕੁਲ।
ਹਾਂ, ਦੂਸਰੇ ਪਾਸੇ ਇਹ ਹੈ ਕਿ ਪਹਿਲੀ ਵਾਰੀ ਇਹ ਹੋਇਆ ਕਿ landlord ਦੇ ਹੱਕ 'ਚ ਇੰਨੀ ਦੇਰ ਬਾਅਦ ਕੋਈ ਬਿੱਲ ਆਇਆ ਹੋਵੇ, ਕਿਉਂਕਿ BC ਦੇ ਵਿੱਚ ਵੀ ਆਪਣੇ ਬਹੁਤ ਜਿਹੜੇ ਸੰਸਥਾ ਨੇ ਜਾਂ ਜਿਹੜੇ ਗਰੁੱਪਸ ਨੇ, ਉਹ ਇਹ 'ਤੇ ਕੰਮ ਕਰਦੇ ਆ ਵੀ landlord ਦੇ ਰਾਈਟਸ ਵੀ ਪ੍ਰੋਟੈਕਟ ਹੋਣੇ ਚਾਹੀਦੇ ਆ ਕਿਉਂਕਿ tenants ਦੇ ਬਹੁਤ ਜ਼ਿਆਦਾ ਰਾਈਟਸ ਨੇ ਤੇ landlord ਦੇ ਜਿਵੇਂ ਰਾਈਟਸ ਹੈ ਹੀ ਨਹੀਂਗੇ।
ਜੀ। ਜੀ।
ਉਹਦੇ ਨਾਲ ਹੁੰਦਾ ਕਿ ਜਦੋਂ ਟੈਨੈਂਟ ਨਹੀਂ ਕਿਰਾਇਆ ਦਿੰਦਾ, ਬੈਂਕ ਮਾਰਗੇਜ ਨਹੀਂ ਬੰਦ ਕਰਦਾ ਆਪਦੀ। ਜਦੋਂ ਟੈਨੈਂਟ ਨੇ ਇੱਕ ਮਹੀਨੇ ਦਾ ਤੁਸੀਂ ਜੇ ਸਿਕਿਉਰਿਟੀ ਡਿਪੋਜ਼ਿਟ ਦੇ ਵੀ ਦਿੱਤਾ, ਤਾਂ ਤੁਸੀਂ ਜਾਂਦੇ ਹੋਏ ਉੱਪਰਲਾ ਪਾਣੀ ਔਨ ਕਰਕੇ ਟੱਬ ਦਾ ਤੇ ਬਾਕੀ ਬੰਦ ਕਰਕੇ ਚਲੇ ਗਏ, ਤਾਂ ਉਹਦਾ ਘੱਟੋ ਘੱਟ 10, 15, 20 ਹਜ਼ਾਰ ਦਾ ਨੁਕਸਾਨ ਵੀ ਹੁੰਦਾ ਹੈ।
ਜੀ।
ਤੁਸੀਂ ਅੰਦਰ ਕੁੱਤਾ ਬਿੱਲਾ ਰੱਖ ਲਿਆ, ਉਹਨੂੰ ਬਾਹਰ ਨਹੀਂ ਲੈ ਕੇ ਗਏ, ਸਾਰੀ ਕਾਰਪੇਟ ਪੱਟਣੀ ਪੈ ਗਈ, ਸਾਰਾ ਕੁਝ ਕਰ, ਜਾਂ ਤੁਸੀਂ ਕਾਰਪੇਟ ਜਾਂ ਤੁਸੀਂ ਕਿਚਨ ਖਰਾਬ ਕਰਤੀ, ਤਾਂ landlord ਦਾ ਬਹੁਤ ਨੁਕਸਾਨ ਹੁੰਦਾ, ਜਿਹਦੀ ਕਿ ਟੈਨੈਂਸੀ ਐਕਟ ਦੇ ਵਿੱਚ ਵੀ ਕਿਤੇ ਸੁਣਵਾਈ ਨਹੀਂ ਹੁੰਦੀ, BC ਦੇ ਵਿੱਚ ਖਾਸ ਕਰਕੇ। ਸੋ ਇਹ ਇੱਕ ਬੜਾ ਲੈਂਡਲੋਰਡਸ ਵਾਸਤੇ ਇੱਕ ਪੋਜ਼ਿਟਿਵ ਬਿੱਲ ਆਇਆ ਪਹਿਲੀ ਵਾਰੀ ਬਹੁਤ ਦੇਰ ਬਾਅਦ ਕਿ ਤੁਸੀਂ rent ਤੁਹਾਨੂੰ ਦੇਣਾ ਲਾਜ਼ਮੀ ਆ।
ਜੀ।
ਜੇ ਤੁਸੀਂ ਮੂਵ ਵੀ ਹੁੰਦੇ ਹੋ, ਤੁਸੀਂ ਉਹਨਾਂ ਨੂੰ ਇਨਫ ਟਾਈਮ ਦਿੰਦੇ ਆ। ਉਹਨਾਂ ਨੇ 4 ਮਹੀਨੇ ਕਿਹਾ, ਪਹਿਲੋਂ 4 ਮਹੀਨਿਆਂ ਨੋਟਿਸ ਦੇ ਕੇ ਵੀ ਤੁਹਾਨੂੰ ਮਹੀਨੇ ਦਾ rent ਫੇਰ ਛੱਡਣਾ ਪੈਂਦਾ ਸੀ।
ਜੀ।
ਹੁਣ ਉਹ ਕਹਿੰਦੇ ਇਨਫ ਆ, 4 ਮਹੀਨੇ ਤੁਹਾਨੂੰ ਘਰ ਮਿਲਣਾ ਚਾਹੀਦਾ ਤੇ ਤੁਹਾਨੂੰ ਕੋਈ rent ਫ੍ਰੀ ਨਹੀਂ ਮਿਲੂਗਾ। ਜੇ ਤੁਸੀਂ rent ਨਹੀਂ ਦਿੰਦੇ ਤਾਂ landlord ਤੁਹਾਨੂੰ ਬਿਨਾਂ ਦਲੀਲ ਤੋਂ ਕੱਢ ਸਕਦਾ, ਕਿਉਂਕਿ ਟੈਨੈਂਸੀ ਐਕਟ ਨੇ ਤੁਹਾਡੀ ਗੱਲ ਸੁਣਨੀ ਨਹੀਂ।
ਜੀ।
ਹਾਂ, ਇਹ ਕਾਨੂੰਨ ਚਾਹੀਦੇ ਨੇ, ਇਹ landlord ਵਾਸਤੇ ਜੇ ਕਾਨੂੰਨ ਬਣੇ ਨੇ ਤਾਂ ਟੈਨੈਂਟ ਵਾਸਤੇ ਵੀ ਚਾਹੀਦੇ ਆ। ਸੋ ਇਸ ਕਾਨੂੰਨ ਦਾ ਮੇਰੇ ਖਿਆਲ ਦੇ ਵਿੱਚ ਕਾਫੀ ਭਰਵਾਂ ਹੁੰਗਾਰਾ ਮਿਲਿਆ ਅੰਟਾਰੀਓ ਦੇ ਲੋਕਾਂ ਨੂੰ, ਤੇ ਉਹਦੇ ਨਾਲ ਇੱਕ ਸੈਟਅਪ ਹੋਊਗਾ, ਇੱਕ ਪ੍ਰੈਸੀਡੈਂਟ ਸੈੱਟ ਹੁੰਦਾ ਕਿ ਬਾਕੀ ਪ੍ਰੋਵਿੰਸਸ ਵੀ ਇਹਨੂੰ ਫੋਲੋ ਕਰਨ। ਇਹ ਫੋਲੋ ਕਰਨ ਵਾਸਤੇ ਇੰਪੋਰਟੈਂਟ ਆ, ਕਿਉਂਕਿ ਇਹ landlord ਦਾ ਬਹੁਤ ਨੁਕਸਾਨ 6-6 ਮਹੀਨੇ ਜੋ ਕਰਕੇ ਚਲੇ ਜਾਂਦੇ ਆ।
ਜੀ।
landlord ਦੀ ਵੀ ਤਾਂ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਆ, ਉਹ ਤੁਹਾਨੂੰ ਉਹਨੂੰ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ। ਪਰ ਬਾਹਲੀ ਵਾਰੀ ਕੀ ਹੁੰਦਾ ਕਿ ਜਿਹੜੇ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਉਹ ਆਪਣੇ ਦੇਖਦੇ ਆ ਵੋਟ ਬੈਂਕਸ ਨੂੰ। ਉਹਨਾਂ ਨੇ ਵੋਟ ਬੈਂਕ ਤੱਕ ਮਤਲਬ ਹੁੰਦਾ ਉਹਨਾਂ ਦਾ, ਅਸੀਂ ਪਾਵਰ ਚ ਆਉਣਾ ਆ, ਤਾਂ ਉਹ ਉਹਦੇ ਹਿਸਾਬ ਨਾਲ ਆਪਣਾ ਕੰਮ ਕਰਦੀਆਂ ਨੇ।
ਕਿਉਂਕਿ ਇਹੀ ਉੱਥੇ ਚਰਚਾ ਚੱਲਦੀ ਪਈ ਅੰਟਾਰੀਓ ਦੇ ਵਿੱਚ, ਉਹ ਕਹਿੰਦੇ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਜਿਹੜਾ ਆ ਉਹ ਜਿਹੜੇ ਲੈਂਡਲੋਰਡਸ ਨੇ ਉਹਨਾਂ ਦੇ ਹੱਕ ਦੇ ਵਿੱਚ ਤਾਂ ਗੱਲ ਕਰ ਦਿੱਤੀ ਆ, ਤੇ ਇਹਦੇ ਨਾਲ ਉਹ ਕੱਲ੍ਹ ਆਪਣੀ ਮਰਜ਼ੀ ਨਾਲ ਕਿਰਾਏ ਵਧਾਉਣਗੇ, ਸ਼ੋਸ਼ਣ ਕੀਤਾ ਜਾਏਗਾ, ਜਿਹੜੇ ਘਰਾਂ ਤੋਂ ਬਾਹਰ ਆ, ਜਿਹੜੇ ਨਹੀਂ ਜਿਨ੍ਹਾਂ ਨੂੰ ਘਰ ਮਿਲਣੇ, ਫਿਰ ਉਹਨਾਂ ਦੀ ਤਾਦਾਦ ਉੱਥੇ ਵਧੇਗੀ, ਤੇ ਫਿਰ ਕਿਰਾਏਦਾਰਾਂ ਲਈ ਤਾਂ ਤੁਸੀਂ ਕੁਝ ਰੱਖਿਆ ਹੀ ਨਹੀਂ, ਛੱਡਿਆ ਹੀ ਨਹੀਂ ਕੁਝ।
ਨਹੀਂ, ਜੇ ਤਾਂ ਇਹ ਹੋਵੇ ਨਾ ਜਸਬੀਰ ਜੀ, ਜੇ ਅੱਜ ਹੋਮਲੈਸਨੈਸ ਹੋਵੇ ਨਾ ਇੱਥੇ ਤੇ ਕੱਲ ਨੂੰ ਹੋ ਜਾਵੇ, ਫਿਰ ਤਾਂ ਇਸ ਚੀਜ਼ 'ਚ ਤਰਕ ਹੁੰਦਾ ਆ। ਹੋਮਲੈਸਨੈਸ ਤਾਂ ਹਜੇ ਵੀ ਹੈਗੀ ਆ। ਕਿਰਾਏ ਤਾਂ ਪਹਿਲੋਂ ਵੀ ਵੱਧ ਰਹੇ ਸੀਗੇ, ਉਹ ਤਾਂ ਆਹ ਸਮਾਂ ਹੁਣ ਦੇ ਸਮੇਂ ਦੇ ਵਿੱਚ ਤਾਂ ਕਿਰਾਏ ਘਟੇ ਨੇ ਤੇ ਬਹੁਤ ਜਗ੍ਹਾ ਤੇ ਵੈਕੈਂਸੀ ਰੇਟ ਵੀ ਜਿਹੜਾ ਉਹ ਅੱਗੇ ਨਾਲੋਂ ਵਧਿਆ ਆ। ਸੋ ਬੇਸਿਕਲੀ ਇਹ ਚੀਜ਼ ਇਹ ਤਰਕ ਨਾਲ ਚੱਲਦੀ ਨਹੀਂ ਉਹਨਾਂ ਦੀ। ਜੇ ਉਹ ਕਹਿੰਦੇ ਵੀ ਆ ਤਾਂ ਉਹ ਤਰਕ ਹੈ ਨਹੀਂ ਗਾ ਇਹਦੇ ਵਿੱਚ। ਸੋ ਬੇਸਿਕਲੀ ਕਿਰਾਏਦਾਰ ਦਾ ਕਿਰਾਇਆ ਇੱਕ ਨੰਬਰ ਆ। ਉਹਨੂੰ ਕੋਈ ਉਹਦੇ ਵਿੱਚ ਰਿਸੈਸ਼ਨ ਪ੍ਰੂਫ ਆ, ਉਹਨੂੰ ਤਾਂ ਹੀ ਨਹੀਂ, ਹਾਂ, ਉਹਦੀ ਕੰਮ ਦੇ ਉੱਤੇ ਫਰਕ ਪੈ ਸਕਦਾ ਪਰ ਉਹਦੀ ਮਾਰਗੇਜ ਤੇ ਫਰਕ ਨਹੀਂ ਪੈਣਾ। ਪਰ ਜਿਹੜਾ landlord ਆ, ਉਹਦਾ ਤਾਂ ਹਰ ਚੀਜ਼ ਇੰਟਰਸਟ ਦੇ ਨਾਲ ਘੁੰਮ ਰਿਹਾ ਨਾ। ਹੁਣ landlord ਦੀ ਜਿਹੜੀ ਜਿਹਨੂੰ 1.5 ਜਾਂ 2% ਜਾਂ 2.5% ਤੇ ਵਿਆਜ ਤੇ ਮਿਲਿਆ ਸੀ, ਉਹ 3% ਤੇ ਚਲੇ ਗਿਆ, 3.5% ਤੇ ਚਲੇ ਗਿਆ। ਉਹਦੀ ਕਾਸਟ ਵੱਧ ਗਈ, ਪਰ ਜਿਹੜਾ ਕਿਰਾਏਦਾਰ ਉਹਦੀ ਕਾਸਟ ਤਾਂ ਸੇਮ ਆ ਨਾ। ਸੋ ਇਹ ਗਿਵ ਐਂਡ ਟੇਕ ਵੀ ਹੈਗਾ। ਇਹ ਦੋਨੇ ਪਾਰਟ ਨੂੰ ਜੇ ਦੇਖਿਆ ਜਾਵੇ ਬੈਲੈਂਸ ਕਰਨ ਵਾਲਾ ਹੈਗਾ ਕਿ landlord ਦੇ ਹੱਕ 'ਚ ਇਹ ਕਾਨੂੰਨ ਚਾਹੀਦਾ, because ਕਿਸੇ ਨੇ ਇਨਵੈਸਟਮੈਂਟ ਕੀਤੀ ਆ, ਰਿਸਕ ਵੀ ਲਿਆ ਹੋਇਆ ਨਾ ਉਹਨੇ, ਕਿੰਨੇ ਪੈਸੇ ਦੀ ਪੇਮੈਂਟਸ ਦਾ ਰਿਸਕ ਵੀ ਲੈਂਦਾ landlord. ਸੋ ਉਹਦਾ ਹੱਕ ਵੀ ਬਣਦਾ, ਉਨਾ ਹੀ ਹੱਕ ਬਣਦਾ ਜਿੰਨਾ landlord ਦਾ ਬਣਦਾ।
ਬਿਲਕੁਲ, ਕੋਈ ਸ਼ੱਕ ਨਹੀਂ ਹੈ। ਜਦੋਂ ਮੈਂ ਉੱਥੇ ਭਾਰਤ 'ਚ ਸੀਗਾ ਤੇ ਥੋੜਾ ਸਮਾਂ ਮੈਂ ਵੀ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਤੇ ਕਿਰਾਏ ਤੇ ਰਿਹਾ ਥੋੜੀ ਦੇਰ ਲਈ ਨਾ, ਤੇ ਉਦੋਂ ਸਾਡੇ ਇੱਕ ਮਿੱਤਰ ਹੁੰਦੇ ਸੀਗੇ, ਉਹ ਖਾਸੇ ਸਿਆਣੇ ਹੁੰਦੇ ਸੀ ਇਹਨਾਂ ਮਾਮਲਿਆਂ ਦੇ ਵਿੱਚ। ਉਹ ਸਿੱਧਾ ਸਾਨੂੰ ਕਹਿੰਦੇ ਹੁੰਦੇ ਸੀਗੇ ਕਿ ਦੋ ਚੀਜ਼ਾਂ ਆ, ਜਾਂ ਤਾਂ ਆਪਣਾ ਘਰ ਜਾਂ ਕਿਰਾਏ ਤੇ। ਕਹਿੰਦੇ ਤੁਹਾਡੇ ਤੇ ਨਿਰਭਰ ਕਰਦਾ, ਜੇ ਤਾਂ ਤੁਸੀਂ ਆਪਣਾ ਘਰ ਲੈਣੇ ਚਾਹੁੰਦੇ ਆ ਤੇ ਮਕਾਨ ਮਾਲਕ ਨਾਲ ਕਦੀ ਬਣਾ ਕੇ ਨਾ ਰੱਖੋ, ਵਿਗੜੀ ਰਹੂਗੀ, ਇੱਟ ਖੜਕਦੀ ਰਹੂਗੀ, ਤੁਹਾਡੇ ਅੰਦਰ ਚਿਣਕ ਪੈਦਾ ਹੁੰਦੀ, ਮੈਂ ਆਪਣਾ ਘਰ ਲੈ ਹੀ ਲੈਣਾ, ਮੈਂ ਆਪਣਾ ਘਰ ਲੈ ਲੈਣਾ। ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ, ਤੇ ਫਿਰ ਆਪਣੇ ਮਕਾਨ ਮਾਲਕ ਨਾਲ ਕਦੇ ਨਾ ਵਿਗਾੜੋ। ਉਹ ਕਦੀ ਤੁਹਾਨੂੰ ਨਹੀਂ ਕਹੇਗਾ ਕਿ ਇਹ ਬੰਦਾ ਇਦਾਂ ਦਾ ਬੰਦਾ ਮੈਨੂੰ ਛੱਡ ਕੇ ਜਾਵੇ। ਉਹ ਹਮੇਸ਼ਾ ਉਹ ਤੁਹਾਨੂੰ ਰਿਆਇਤ ਦੇ ਦੇਗਾ ਕਿ ਚੱਲ ਤੂੰ ਵਧੀਆ ਬੰਦਾ ਮੇਰੇ ਲਈ ਕਿਰਾਏਦਾਰ ਹੈ ਤੇ ਇੰਨਾ ਕੁ ਤੂੰ ਘੱਟ ਕਰਕੇ ਲੈ, ਛੱਡ ਕੇ ਨਾ ਜਾਈਂ। ਇਹ ਚੀਜ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਕਿ ਦੁਵੱਲਾ ਰਿਸ਼ਤਾ ਹੈ ਦੋਨੋਂ ਪਾਸਿਆਂ ਵੱਲੋਂ।
ਹਾਂਜੀ, ਇਹਦੇ ਵਿੱਚ ਇਹ ਨਾ ਇੱਕ ਜਿਵੇਂ ਆਪਣੇ ਇੱਥੇ ਵੀ ਕਹਾਵਤ ਹੈਗੀ ਆ ਇਹ ਬਈ ਕਿਸਮਤ ਨਾਲ ਚੀਜ਼ਾਂ ਦੋ ਮਿਲਦੀਆਂ ਨੇ, ਇੱਕ ਤੁਹਾਨੂੰ ਤੁਹਾਡਾ ਚੰਗਾ ਗੁਆਂਢੀ ਤੇ ਚੰਗਾ ਲਾਈਫ ਪਾਰਟਨਰ। ਹੁਣ ਤਾਂ ਚਲੋ ਡਿਫਰੈਂਟ ਆ, ਪੁਰਾਣੀ ਕਹਾਵਤ ਇਹ ਹੁੰਦੀ ਸੀ ਵੀ ਨਾ ਤਾਂ ਆਪਾਂ ਗੁਆਂਢੀ ਤੇ ਆਪਣਾ ਜ਼ੋਰ ਹੁੰਦਾ ਆ ਤੇ ਨਾ ਲਾਈਫ ਪਾਰਟਨਰ ਤੇ, ਕਿਉਂਕਿ ਕਿੱਥੋਂ ਉਹਨਾਂ ਨੇ ਕਿੱਧਰੋਂ ਆਉਣਾ ਤਾਂ ਆਪਾਂ
ਆਪਣੇ ਪੰਜਾਬੀ 'ਚ ਕਹਿੰਦੇ ਨੇ, ਚੰਦਰਾ ਗਵਾਂਢ ਨਾ ਹੋਵੇ, ਲਾਈ ਲੱਗ ਨਾ ਹੋਵੇ ਘਰ ਵਾਲਾ।
ਸੋ ਉਵੇਂ ਹੀ landlord ਤੇ ਟੈਨੈਂਟਸ ਨੇ, ਜਿਹਦੇ ਕੋਲ ਚੰਗਾ ਟੈਨੈਂਟ ਆ ਗਿਆ, ਉਹ ਉਹਨੂੰ ਛੇਤੀ ਜਾਣ ਨਹੀਂ ਦਿੰਦੇ, ਤੇ ਜਿਹੜੇ ਟੈਨੈਂਟ ਕੋਲੇ ਚੰਗਾ landlord ਆ, ਉਹ ਵੀ ਉਹ ਆਪਣੇ ਘਰ ਨਾਲੋਂ ਵੱਧ ਉਹਨੂੰ ਸਵਾਰ ਕੇ ਰੱਖਦੇ ਆ। ਪਰ ਜਦੋਂ ਇਹ ਕਿਤੇ ਵੀ ਰਿਸ਼ਤੇ ਦੇ ਵਿੱਚ ਕਿਤੇ ਵੀ ਪ੍ਰੋਬਲਮ ਆ ਗਈ ਤਾਂ ਫਿਰ ਦੋਨੇ ਪਾਸਿਓਂ ਸਮੱਸਿਆ ਤਾਂ ਆਉਂਦੀ ਆ, ਪਰ ਐਂਡ ਆਫ ਦਾ ਡੇ ਨੁਕਸਾਨ landlord ਦਾ ਹੁੰਦਾ। ਅੱਜ ਦੇ ਜਿਹੜਾ ਕਾਨੂੰਨ ਆ, ਉਹਦੇ 'ਚ ਬੈਲੈਂਸ ਹੈ ਨਹੀਂਗਾ।
ਬਿਲਕੁਲ ਬੈਲੈਂਸ ਨਹੀਂ ਹੈਗਾ। ਇਹਦੇ ਨਾਲ ਹੁਣ ਥੋੜਾ ਜਿਹਾ ਆਪਾਂ ਗੱਲ ਅੱਗੇ ਵਧਾਉਂਦੇ ਆ, ਜ਼ਿਕਰ ਥੋੜਾ ਕੰਡੋਜ਼ ਦਾ ਕਰ ਲੈਂਦੇ ਹਾਂ, ਕਿਉਂਕਿ ਮਾਰਕੀਟ ਦੀ ਗੱਲ ਕਰਨੀ ਵੀ ਬਣਦੀ ਹੈ। ਇਸ ਵੇਲੇ ਮਲਟੀ ਫੈਮਿਲੀ ਜਿਹੜਾ ਆ, ਉਹਦੇ ਵੱਲ ਸਰਕਾਰ ਕਹਿੰਦੇ ਥੋੜਾ ਜ਼ਿਆਦਾ ਧਿਆਨ ਦੇ ਰਹੀ ਹੈ। ਇਹ ਕੀ ਆ, ਥੋੜਾ ਜਿਹਾ ਇਹਨੂੰ ਵਿਸਥਾਰ ਦੇ ਨਾਲ ਦੱਸਿਓ ਤਾਂ।
ਜਦੋਂ ਪਿੱਛੇ ਸਾਰਿਆਂ ਨਾਲੋਂ ਵੱਡਾ, ਜਦੋਂ ਟਰੂਡੋ ਗਵਰਨਮੈਂਟ ਦੇ ਵਿੱਚ ਸਾਰੀ ਇਸ਼ੂ 'ਚ ਖੜਾ ਹੋਇਆ ਸੀ, ਉਹਦੇ ਵਿੱਚ ਸੀਗਾ ਕਿ ਇਮੀਗ੍ਰੇਸ਼ਨ, ਸਟੂਡੈਂਟਸ, ਵਰਕ ਪਰਮਿਟਸ ਤਾਂ ਇਹਨਾਂ ਨੇ ਖੋਲ੍ਹਤੇ, ਪਰ ਇਨਫਰਾਸਟ੍ਰਕਚਰ ਨੂੰ ਬਿਲਟ ਨਹੀਂ ਕੀਤਾ ਇਹਨਾਂ ਨੇ। ਇਨਫ ਹਾਊਸਿੰਗ ਹੈ ਨਹੀਂ ਸੀਗੀ, ਨਾ ਤਾਂ ਸਰਕਾਰ ਕੋਲ ਆਪਦੀ ਹੈਗੀ ਆ, ਕਿਉਂਕਿ ਤਕਰੀਬਨ 1970 ਤੋਂ ਬਾਅਦ ਜਿਹੜੇ ਰੈਂਟਲ ਰੈਜ਼ੀਡੈਂਸ ਨੇ ਉਹ ਬਹੁਤ ਘੱਟ ਬਣੇ ਸੀਗੇ, ਬਹੁਤ ਰੇਅਰ, ਕਿਉਂਕਿ real estate ਦੀ ਪ੍ਰਾਈਸਸ ਵਧਣ ਲੱਗ ਗਈਆਂ ਜ਼ਿਆਦਾ, ਤਾਂ ਉਹਦੇ ਵਿੱਚ ਜਦੋਂ ਰੈਂਟਲ ਦੇ ਵਿੱਚ ਆਪਾਂ ਕੋਈ ਕੰਮ ਕਰਦੇ ਸੀ ਤਾਂ ਉਹ ਨੰਬਰਸ ਕੰਮ ਨਹੀਂ ਸੀ ਕਰਦੇ ਕਿਉਂਕਿ real estate ਹੀ ਇੰਨੀ ਮਹਿੰਗੀ ਹੈ, ਕੰਸਟਰਕਸ਼ਨ ਇੰਨੀ ਮਹਿੰਗੀ ਹੈ, ਤਾਂ ਜੋ ਆਪਾਂ rent ਤੇ ਕੋਈ ਚੀਜ਼ ਚਾੜ੍ਹਦੇ ਆ ਤਾਂ ਉਹਦੇ ਨੰਬਰਸ ਕੰਮ ਨਹੀਂ ਕਰਦੇ। ਕਹਿਣ ਦਾ ਮਤਲਬ ਕਿ ਜਿੰਨਾ ਤੁਸੀਂ ਪੈਸਾ ਇਨਵੈਸਟ ਕਰਦੇ ਹੋ ਉਹਦਾ ਉਹਦੇ ਤੇ ਰਿਟਰਨ ਹੈ ਨਹੀਂ ਗੀ। ਸੋ ਉਹਦੇ ਕਰਕੇ ਪਰ ਗਵਰਨਮੈਂਟ ਤੇ ਪ੍ਰੈਸ਼ਰ ਸੀਗਾ। ਗਵਰਨਮੈਂਟ ਤੇ ਇਹ ਪ੍ਰੈਸ਼ਰ ਸੀਗਾ ਕਿ ਤੁਸੀਂ ਹਾਊਸਿੰਗ ਵਧਾਓ, ਕਿਉਂਕਿ ਇਹ ਡੈਮੋਕ੍ਰੇਸੀ ਦਾ ਇੱਕ ਥੰਮ ਦਾ ਇੱਕ ਰੂਲ ਆ ਨਾ ਕਿ ਤੁਸੀਂ ਰੋਟੀ, ਕੱਪੜਾ ਔਰ ਮਕਾਨ ਦੇਣਾ ਆ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ। ਉਹਦੇ ਵਾਸਤੇ ਇੱਕਦਮ ਇਹਨਾਂ ਨੇ ਪ੍ਰੋਵਿੰਸ਼ੀਅਲ ਗਵਰਨਮੈਂਟਸ ਉੱਤੇ ਫੈਡਰਲ ਗਵਰਨਮੈਂਟ ਨੇ ਪ੍ਰੈਸ਼ਰ ਪਾਇਆ। ਹੁਣ ਪ੍ਰੋਵਿੰਸ਼ੀਅਲ ਗਵਰਨਮੈਂਟਸ ਨੇ ਆਪਦਾ ਇੱਕ ਏਜੰਡਾ ਬਣਾ ਕੇ ਤੇ ਉਹਨਾਂ ਨੇ ਜ਼ੋਨਿੰਗਸ ਚੇਂਜ ਕਰਕੇ ਉਹ ਸਾਰਾ ਕੁਝ, ਤਾਂ ਕਿ ਉਹ ਵੱਡਾ ਜਿਹੜਾ ਪਹਿਲੋਂ ਪ੍ਰਕਿਰਿਆ ਹੁੰਦੀ ਸੀ ਕਿ ਕਦੇ ਵੀ ਕੋਈ ਜ਼ੋਨਿੰਗ ਚੇਂਜ ਹੋਣੀ ਆ, ਉਹਦਾ ਬਹੁਤ ਲੰਬਾ ਪ੍ਰੋਸੀਜਰ ਹੁੰਦਾ ਸੀ। ਹੁਣ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਆਪਦੇ ਹੱਥ 'ਚ ਲੈ ਲਿਆ। ਆਪਣੇ ਹੱਥ 'ਚ ਲੈ ਕੇ ਉਹਨਾਂ ਨੇ ਜ਼ੋਨਿੰਗ ਚੇਂਜ ਕਰਤੀ। ਉਹਨਾਂ ਨੇ ਸਰਟਨ ਸਕੁਅਰ ਫੁੱਟ ਤੋਂ ਕਹਿਤਾ ਵੀ ਇੱਥੇ ਆਹ ਬਣ ਸਕਦਾ, ਇੱਥੇ ਆਹ ਬਣ ਸਕਦਾ। ਉਹਦਾ ਜਿਹੜੀ OCP ਹੁੰਦੀ ਆ ਸਿਟੀ ਦੇ ਵਿੱਚ, ਅਫੀਸ਼ੀਅਲ ਕਮਿਊਨਿਟੀ ਪਲੈਨਿੰਗ ਹੁੰਦੀ ਆ, ਉਹਦੇ ਚੇਂਜਸ ਆ ਗਈਆਂ। ਉਹ ਚੇਂਜਸ ਜਿਹੜੀਆਂ ਹੁੰਦੀਆਂ ਨੇ, ਉਹਦੇ ਵਿੱਚ ਚੀਜ਼ਾਂ ਤਾਂ ਬਹੁਤ ਦੇਖਣੀਆਂ ਪੈਂਦੀਆਂ ਜੋ ਚੇਂਜਸ ਆਉਂਦੀਆਂ ਨੇ। ਹੁਣ ਇੱਕ ਇੱਕ ਜਗ੍ਹਾ ਤੇ ਇੱਕ ਸਬ ਡਿਵੀਜ਼ਨ ਆ ਜਿਹਦੇ ਵਿੱਚ ਤਕਰੀਬਨ 70 ਘਰ ਨੇ ਜਾਂ 100 ਘਰ ਆ ਜਾਂ 150 ਘਰ ਆ, ਉਹਦੇ ਹਿਸਾਬ ਨਾਲ ਉੱਥੇ ਸੀਵਰ ਸਿਸਟਮ ਆ, ਪਾਣੀ ਆ, ਸਕੂਲ ਆ, ਫਾਇਰ, ਐਂਬੂਲੈਂਸ, ਪੁਲਿਸਿੰਗ, ਗਾਰਬੇਜ ਚੱਕਣਾ, ਹਰ ਚੀਜ਼ ਉਹਦੇ ਮੁਤਾਬਕ, ਸੜਕਾਂ ਕਿੰਨੀਆਂ ਚੌੜੀਆਂ, ਪਾਰਕਿੰਗ, ਹਰ ਚੀਜ਼ ਉਹਦੇ ਕਵਰਡ ਹੁੰਦੀ ਹੈ। ਹੁਣ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਕੋਲ, ਫੈਡਰਲ ਗਵਰਨਮੈਂਟ ਦਾ ਵੀ ਪ੍ਰੈਸ਼ਰ ਆ, ਇਹਨਾਂ ਨੂੰ ਸੀਗਾ ਵੀ ਅਸੀਂ ਆਪਦੀ ਹਾਊਸਿੰਗ ਨੂੰ ਕਿੰਨਾ ਵਧਾਉਣਾ, ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਏਰੀਏ ਦੇ ਵਿੱਚ। ਉਹਦੇ ਨਾਲ ਹੁਣ ਕੀ ਹੋਇਆ ਕਿ ਇੱਕਦਮ ਉਹ ਜਿਹੜੇ OCPs change ਹੋਈਆਂ ਵੀ ਆਹ ਤੁਸੀਂ ਜੇ ਤੁਹਾਡੇ ਕੋਲੇ ਸਰਟਨ ਸਾਈਜ਼ ਤੋਂ ਵੱਡੀ ਪ੍ਰਾਪਰਟੀ ਹੈਗੀ ਆ, ਤੁਸੀਂ ਉਹਦੇ ਵਿੱਚ ਫੋਰਪਲੈਕਸ ਬਣਾ ਸਕਦੇ ਹੋ, ਉਹਦੇ ਵਿੱਚ ਤੁਸੀਂ ਗਾਰਡਨ ਸਵੀਟਸ ਬਣਾ ਸਕਦੇ ਹੋ, ਤੁਸੀਂ ਬੱਸ ਸਟੈਂਡ ਤੋਂ ਕਿੰਨੀ ਦੂਰ ਹੋ, ਤੁਸੀਂ ਸਕਾਈ ਟ੍ਰੇਨ ਤੋਂ ਕਿੰਨੀ ਦੂਰ ਹੋ। ਉਹਦੇ ਗਵਰਨਮੈਂਟ ਨੇ ਇਹ ਸੋਚਿਆ ਹੋਇਆ ਕਿ ਜਦੋਂ ਤੁਸੀਂ ਕਿਸੇ ਬੱਸ ਸਟੈਂਡ ਤੇ ਜਾਂ ਸਕਾਈ ਟ੍ਰੇਨ ਦੇ ਕੋਲੇ ਹੋ ਤਾਂ ਤੁਹਾਨੂੰ ਕਾਰ ਦੀ ਜ਼ਰੂਰਤ ਨਹੀਂ, ਸੋ ਪਾਰਕਿੰਗ ਘਟਾ ਕੇ ਰੈਜ਼ੀਡੈਂਸ ਵਧਾਇਆ ਹੈ। ਦੂਜੇ ਪਾਸੇ ਜਿਹੜਾ ਸਿਟੀਜ਼ ਦੇ ਉੱਤੇ ਜਿਹੜਾ ਪੁਰਾਣਾ ਇਨਫਰਾਸਟ੍ਰਕਚਰ ਆ, ਉਹ because ਬਣਿਆ ਉਸ ਹਿਸਾਬ ਨਾਲ ਸੀਗਾ ਜਿਹਦੇ ਵਿੱਚ ਜਦੋਂ ਵੀ ਕੋਈ ਸੀਵਰ ਸਿਸਟਮ ਹੁੰਦਾ ਆ, ਉਹਨੂੰ 75% ਕਪੈਸਿਟੀ ਤੇ ਚਲਾਉਂਦੇ ਨੇ, ਕਿਉਂਕਿ ਇਹ ਤੋਂ ਵੱਧ ਜੇ ਹੋਵੇ ਤਾਂ ਫਿਰ ਪ੍ਰੋਬਲਮ ਆਉਂਦੀ ਹੈ। ਪਰ ਇਨਫਰਾਸਟ੍ਰਕਚਰ ਨੂੰ ਇੱਕਦਮ ਇੰਨਾ ਚੇਂਜ ਕਰਨਾ ਮੁਸ਼ਕਲ ਹੁੰਦਾ, ਪਰ ਜਿੱਥੇ ਨਵੀਆਂ ਸਰਵਿਸਿਜ਼ ਪੈ ਰਹੀਆਂ ਨੇ ਉੱਥੇ ਉਹਨਾਂ ਨੇ ਉਸ ਹਿਸਾਬ ਨਾਲ ਕੀਤਾ। ਉਹਦੇ ਨਾਲ ਕੀ ਹੋਇਆ ਕਿ ਇੱਕਦਮ ਜਿਹੜੇ ਵੱਡੀਆਂ ਲੋਟਾਂ ਸੀਗੀਆਂ ਜਾਂ ਜਿੱਥੇ ਅਸੈਂਬਲੀਜ਼ ਹੋਣੀਆਂ ਸੀਗੀਆਂ, ਉਹਦੀ ਜਿਹੜੀ OCP change ਕਰਤੀ, ਉਹਦੀ ਅਮੈਂਡ ਕਰਕੇ ਉਹਨੂੰ ਮਲਟੀਸ ਲੈ ਗਏ, ਮਲਟੀਸ ਤੋਂ ਹਾਈ ਰਾਈਜ਼ ਨੂੰ ਲੈ ਗਏ। ਸੋ ਉਹ ਜਦੋਂ 6 ਘਰਾਂ ਦੀ ਜਗ੍ਹਾ ਤੇ ਜਦੋਂ ਆਪਾਂ ਨੂੰ ਪਤਾ ਹੁਣ ਇੱਥੇ 270 ਘਰ ਬਣਨੇ, 240 ਘਰ ਬਣਨੇ ਆ, ਉਹਦਾ ਇਫੈਕਟ ਹੋਣਾ ਹੈ ਟ੍ਰੈਫਿਕ ਦੇ ਵਿੱਚ, ਏਰੀਆ ਦੇ ਵਿੱਚ, ਸਕੂਲਿੰਗ ਉਹਨੂੰ ਚਾਹੀਦੀ ਹੈ, ਸਾਰਾ ਕੁਝ ਇਨਫਰਾਸਟ੍ਰਕਚਰ ਤੇ ਫਰਕ ਪੈਂਦਾ, ਉਹਦਾ ਬਹੁਤ ਸਿਟੀ ਤੇ ਪੈਂਦਾ ਬਹੁਤ। ਪਰ ਬਹੁਤ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਨੂੰ ਸਿਟੀ ਨੇ ਕਿਵੇਂ ਹੈਂਡਲ ਕਰਦੀਆਂ ਨੇ ਅੰਦਰ ਜਾ ਕੇ, ਇਹਦੇ ਹਜੇ ਇਫੈਕਟਸ ਜਿਹੜੇ ਦੇਖਣ ਨੂੰ ਮਿਲਣੇ ਨੇ, because ਹਜੇ ਇਹ ਚੀਜ਼ਾਂ ਨਵੀਆਂ ਨੇ। ਪਰ ਹਾਂ, ਉਸ ਏਰੀਆ ਦੇ ਵਿੱਚ ਜਿੱਥੋਂ ਤੁਸੀਂ 100 ਘਰ ਦੀ ਜਗ੍ਹਾ ਤੇ 250 ਘਰ ਐਡ ਹੋਰ ਕਰਤਾ, 10 ਘਰ ਢਾਹ ਕੇ, ਤਾਂ ਤੁਸੀਂ ਤਕਰੀਬਨ 350 ਘਰ ਉੱਥੇ ਆ ਗਿਆ ਏਰੀਏ 'ਚ। ਤਾਂ ਉਹਦੀ ਫੈਸਿਲਿਟੀਜ਼ ਨੂੰ ਪੂਰਾ ਕਰਨ ਲਈ ਵੈਸੇ ਵੀ ਤੁਹਾਨੂੰ ਤਾਮਝਾਮ ਜਿਹੜੇ ਬਾਕੀ ਚਾਹੀਦੇ ਹੁੰਦੇ ਆ, ਕੋਈ ਮੈਡੀਕਲ ਵਾਸਤੇ ਤੁਹਾਨੂੰ ਫਾਰਮੇਸੀ ਚਾਹੀਦੀ ਹੈ, ਗਰੋਸਰੀ ਚਾਹੀਦੀ ਹੈ, ਡਰਾਈ ਕਲੀਨਿੰਗ ਚਾਹੀਦੀ ਹੈ, ਉਹ ਸਾਰਾ ਕੁਝ ਤੁਹਾਨੂੰ ਤਿਆਰ ਕਰਨਾ ਪੈਂਦਾ। ਉਹਦੇ ਲਈ ਉਹ ਤਾਂ ਕਰ ਰਹੇ ਨੇ ਕਿ ਥੱਲੜੇ ਪਾਸੇ ਕਮਰਸ਼ੀਅਲ ਕਰੀ ਜਾਂਦੇ ਆ, ਉੱਪਰ ਉਹਦੇ ਆਫਿਸ ਕਰਕੇ ਉਹਦੇ ਉੱਤੇ ਰੈਜ਼ੀਡੈਂਸ਼ੀਅਲ ਕਰ ਰਹੇ ਨੇ। ਇਹ ਸਾਰੇ ਚੀਜ਼ ਦਾ ਫਰਕ ਜਸਵੀਰ ਜੀ ਇਹ ਹੁੰਦਾ ਕਿ ਜਦੋਂ ਆਪਾਂ ਇਹੋ ਜਿਹਾ ਕੁਝ ਕਰਦੇ ਆ ਤਾਂ ਤੁਹਾਡੀ ਨੇਬਰਸ ਜਿਹੜੇ ਜਿੱਥੇ ਜਿਨ੍ਹਾਂ ਦੀ OCP change ਹੋ ਗਈ, ਉਹਨਾਂ ਦੀ ਬੱਲੇ ਬੱਲੇ ਹੋ ਗਈ। ਹਾਲਾਂਕਿ ਚਲੋ ਅੱਜ ਮਾਰਕੀਟ ਉਵੇਂ ਨਹੀਂ ਹੈਗੀ, ਪਰ ਅਲਟੀਮੇਟਲੀ ਤਾਂ ਹੋਊਗੀ। ਪਰ ਜਿਨ੍ਹਾਂ ਦੇ ਉਦੋਂ ਨਾਲ ਦੀ ਐਡਜੋਇਨਿੰਗ ਪ੍ਰਾਪਰਟੀ ਹੈ, ਕਿਉਂਕਿ ਇਹ ਜਿਹੜੇ ਆਪਣੇ ਕਈ ਵਾਰੀ ਉਹ ਕਹਿੰਦੇ ਨਹੀਂ ਵੀ ਉਹ ਕੋਈ ਜਿਹੜਾ ਇੱਕ ਆਪਣੇ ਮੀਂਹ ਪੈਂਦਾ ਹੁੰਦਾ, ਚੱਕਰਵਰਤੀ ਕੁਝ ਕਹਿੰਦੇ ਪੰਜਾਬ ਦੇ ਵਿੱਚ, ਜਿਹੜਾ ਜਿਹੜਾ ਵੱਟ ਛੱਡ ਜਾਂਦਾ, ਉਹ ਜਿੱਥੇ OCP ਦੀ ਲਾਈਨ ਲੱਗ ਗਈ, ਉਧਰ ਇੱਕ ਪਾਸੇ ਮਲਟੀਜ਼ ਆ ਗਿਆ, ਇੱਕ ਪਾਸੇ ਨਾਰਮਲ ਘਰ ਜਿਹੜਾ ਸਿੰਗਲ ਫੈਮਿਲੀ ਰਹਿ ਗਿਆ, ਉਹ ਦੋਨਾਂ ਦੀ ਪ੍ਰਾਈਸ ਦੇ ਵਿੱਚ ਬਹੁਤ ਫਰਕ ਰਹਿਣਾ। ਉਹ ਜਿਹੜਾ ਫਰਕ ਆ ਉਹ, ਪਰ ਉਹਦੇ ਨਾਲ ਦੂਸਰੀ ਵੀ ਇਹ ਪ੍ਰੋਬਲਮ ਆਉਣੀ ਹੈ ਕਿ ਜਿਹੜੀ ਉਹ real estate ਵਧੀ ਆ ਤੁਹਾਡੇ ਖੱਬੇ ਪਾਸੇ ਘਰ ਦੇ, ਉਹਦੇ ਨਾਲ ਰਿਪਲ ਇਫੈਕਟ ਤੁਹਾਡੇ ਘਰ ਤੇ ਪੈਣਾ ਕਿ ਤੁਹਾਡੇ ਘਰ ਦੀ ਪ੍ਰਾਈਸ ਨੂੰ ਇੱਕ ਝਟਕਾ ਮਿਲਣਾ ਕਿ ਤੁਹਾਡੀ ਪ੍ਰਾਈਸ ਵੀ ਵਧੀ ਆ। ਜਦੋਂ ਤੁਹਾਡੀ ਪ੍ਰਾਈਸ ਉਹਦੀ ਅਸੈਸ ਵੈਲਿਊ ਵਧ ਗਈ, ਉਹਦੇ ਨਾਲ ਤੁਹਾਡਾ ਟੈਕਸ ਵਧਣਾ। ਜੋ ਟੈਕਸ ਵਧਣਾ ਹੈ, ਉਨੀ ਤੁਹਾਨੂੰ ਸ਼ਾਇਦ ਪ੍ਰਾਈਸ ਨਾ ਮਿਲੇ, ਪਰ ਸਿਟੀ ਨੇ ਓਨਾ ਟੈਕਸ ਤੁਹਾਨੂੰ ਚਾਰਜ ਕਰਨਾ ਆ। ਸੋ ਇਹ ਚੀਜ਼ਾਂ ਦੇ ਹਜੇ ਆਪਾਂ ਨੂੰ ਇਫੈਕਟ ਦੇਖਣ ਨੂੰ ਮਿਲਣਗੇ ਅਗਲੇ 2-3 ਸਾਲਾਂ 'ਚ। ਹਜੇ ਸ਼ੁਰੂਆਤ ਆ ਤੇ ਕੁਛ ਕੁ ਰਿਸੈਸ਼ਨ ਆ ਗਿਆ ਵਿੱਚ ਦੀ ਜਿਹੜਾ ਚੱਲ ਰਿਹਾ ਆਲਰੇਡੀ, ਤੇ ਕਈ ਸਿਟੀਜ਼ ਇਹਨੂੰ ਐਕਸੈਪਟ ਵੀ ਕਰਦੀਆਂ ਨੇ। ਤੇ ਤੀਸਰੀ ਗੱਲ ਹੈਗੀ, ਜਵਾਬ ਥੋੜਾ ਲੰਬਾ ਹੋ ਗਿਆ ਕਿ
ਨਹੀਂ, ਕੋਈ ਦਿੱਕਤ ਨਹੀਂ। ਮੈਂ ਇੱਥੇ ਤੀਜੀ ਗੱਲ ਵੀ ਤੁਸੀਂ ਕਰੀਓ, ਪਰ ਇੱਥੇ ਥੋੜਾ ਜਿਹਾ ਇੱਕ ਚੀਜ਼ ਹੋਰ ਕਰ ਦਿਓ, ਕਿਉਂਕਿ ਦੋ ਚੀਜ਼ਾਂ ਆ। ਇੱਕ ਤਾਂ ਜਿਹੜੇ ਉਹ ਤੁਸੀਂ ਕਿਹਾ ਕਿ ਉਹ ਵੈਲਿਊ ਜਿਹੜੀ ਆ, ਜਦੋਂ ਨੇਬਰਹੁੱਡ ਦੇ ਵਿੱਚ ਚੀਜ਼ਾਂ ਆਉਣਗੀਆਂ ਤਾਂ ਵੈਲਿਊ ਵੀ ਉਹਦੀ ਇਨਕਰੀਜ਼ ਹੋਣੀ ਆ, ਵੈਲਿਊ ਇਨਕਰੀਜ਼ ਹੋਣੀ ਆ ਤੇ ਟੈਕਸ ਜਿਹੜਾ ਉਹ ਇਨਕਰੀਜ਼ ਹੋਏਗਾ। ਹੁਣ ਇਹਨੂੰ ਜਿਹੜਾ ਆ ਉਹ ਚੰਗੇ ਤੌਰ ਤੇ ਦੇਖੀਏ ਜਾਂ ਮਾੜੇ ਤੌਰ ਤੇ ਦੇਖੀਏ?
ਨਹੀਂ, ਦੇਖੋ, ਜਿਹਦਾ ਕਿਤੇ ਵੀ ਆਪਾਂ ਕੋਈ ਇਨਵੈਸਟਮੈਂਟ ਕਰਦੇ ਹਾਂ ਜਾਂ ਉਹ ਵੱਧਦੀ ਫੁੱਲਦੀ, ਆਪਾਂ ਉਹਨੂੰ ਚੰਗੇ ਤਰੀਕੇ ਨਾਲ ਦੇਖਦੇ ਹਾਂ। ਪਰ ਉਹਦੇ ਨਾਲ ਕ੍ਰਾਈਮ ਤੇ ਉਸ ਚੀਜ਼ਾਂ ਦਾ ਵੀ ਫਰਕ ਪੈਂਦਾ ਹੈ। ਜਦੋਂ ਪਾਪੂਲੇਸ਼ਨ ਵਧੂਗੀ, ਉਹ ਸਾਰਾ ਇੱਕ ਪੈਕੇਜ ਹੈ। ਇਹ ਪੈਕੇਜ ਨਾਲ ਚੀਜ਼ਾਂ ਆਉਂਦੀਆਂ ਨੇ, ਇਹ 'ਚ ਚੰਗੇ ਵੀ ਆਉਣੇ ਆ, ਮਾੜੇ ਵੀ ਆਉਣੇ ਆ। ਕਿਉਂਕਿ ਸਰਕਾਰਾਂ ਸੋਚਦੀਆਂ ਨੇ ਕਿ ਸ਼ਾਇਦ ਜਦੋਂ ਆਪਾਂ ਬੱਸ ਸਟੈਂਡ ਜਾਂ ਸਕਾਈ ਟ੍ਰੇਨ ਸਟੇਸ਼ਨਸ ਕੋਲੇ ਆ, ਲੋਕੀ ਕਾਰ ਨਹੀਂ ਲੈਣਗੇ। ਮੇਰਾ ਕੰਮ ਹੀ ਹੈ ਨਹੀਂ ਉਧਰ ਨੂੰ ਜਿੱਧਰ ਨੂੰ ਸਕਾਈ ਟ੍ਰੇਨ ਸਟੇਸ਼ਨ ਜਾਂਦੀ ਹੈ, ਜਿਹੜਾ ਬੱਸ ਦਾ ਰੂਟ ਆ, ਮੇਰਾ ਕੰਮ ਹੋਰ ਪਾਸੇ ਆ, ਮੈਨੂੰ ਕਾਰ ਰੱਖਣੀ ਪੈਣੀ ਹੈ। ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ ਉਹਨਾਂ ਨੇ ਵੀ ਤੁਸੀਂ ਕਾਰ ਨਹੀਂ ਰੱਖਣੀ। ਤੁਸੀਂ ਜਦੋਂ ਡਿਵੈਲਪਮੈਂਟ ਦੇ ਰਹੇ ਹੋ, ਫੋਰਪਲੈਕਸ ਦੇ ਰਹੇ ਹੋ, ਡੂਪਲੈਕਸ ਪਲੱਸ ਬੇਸਮੈਂਟ ਪਲੱਸ ਤੁਸੀਂ ਗਾਰਡਨ ਸਵੀਟਸ ਦੇ ਰਹੇ ਹੋ, ਤਾਂ ਉਹਨਾਂ ਨੇ ਜੇ ਸਾਰਿਆਂ ਨੇ ਕਾਰਾਂ ਰੱਖ ਵੀ ਲਈਆਂ ਤਾਂ ਖੜੀਆਂ ਕਿੱਥੇ ਹੋਣੀਆਂ? ਉਹ ਸਟਰੀਟ ਤੇ ਹੋਣਗੀਆਂ। ਸਟਰੀਟ ਦੇ ਦੋਨੇ ਪਾਸੇ ਉਹ ਪਾਰਕ ਗੱਡੀਆਂ ਖੜ ਗਈਆਂ ਤਾਂ ਪ੍ਰੋਬਲਮ ਤਾਂ ਉੱਥੇ ਹੀ ਆਉਣੀ ਹੈ। ਸਟਰੀਟਸ ਨੈਰੋ ਹੋ ਰਹੀਆਂ ਨੇ, ਉਹਨਾਂ ਨੂੰ ਛੋਟੀਆਂ ਕਰਦੇ ਨੇ ਤੇ ਪਾਰਕਿੰਗ ਦਾ ਵੱਡਾ ਇਸ਼ੂ ਇਹ ਰਹਿਣਾ ਹੀ ਰਹਿਣਾ। ਇਹ ਸਮੱਸਿਆ ਆਉਣ ਵਾਲੇ ਸਮੇਂ 'ਚ ਦੇਖੀ ਜਾਊਗੀ, ਕਿਉਂਕਿ ਜਾਂ ਫਿਰ ਲੋਕਾਂ ਨੂੰ ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ, ਜਾਂ ਉਹਨਾਂ ਨੂੰ ਟ੍ਰਾਂਜ਼ਿਟ ਸਿਸਟਮ ਇਹੋ ਜਿਹਾ ਕਰਨਾ ਪੈਣਾ, ਜਾਂ ਟ੍ਰੇਨ ਸਿਸਟਮ ਇੰਨਾ ਵਧਾਉਣਾ ਪੈਣਾ ਤਾਂ ਕਿ ਲੋਕੀ ਕਾਰਾਂ ਵੱਲ ਨੂੰ ਜਾਂ ਹੋਰ ਆਪਣੀ ਪਰਸਨਲ ਵਹੀਕਲਸ ਵੱਲ ਨੂੰ ਮੂਵ ਨਾ ਕਰਨ।
ਬਿਲਕੁਲ, ਇਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋ ਜਾਂਦਾ। ਅੱਛਾ, ਇਹਦੇ ਨਾਲ ਇੱਕ ਜ਼ਿਕਰ ਹੋਰ ਕਰਦੇ ਹਾਂ। ਅਕਸਰ ਜਿਹੜਾ ਉਹ ਵਿਲ, ਵਸੀਅਤ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਚਰਚਾ ਜਿਹੜੀ ਆ ਉਹ ਰਹਿੰਦੀ ਹੈ। ਕਈ ਵਾਰੀ ਫਿਲਮਾਂ 'ਚ ਦੇਖਦੇ ਹੁੰਦੇ ਸੀ ਨਾ ਕਿ ਉਹ ਜਾਅਲੀ ਦਸਤਖਤ ਕਰਵਾ ਲਿਆ ਜਾਂ ਧੱਕੇ ਨਾਲ ਬਿਮਾਰ ਦੇ ਦਸਤਖਤ ਕਰਾ ਲਿਆ, ਮਰਦੇ ਦਾ ਅੰਗੂਠਾ ਲਵਾ ਲਿਆ, ਤੇ ਇਹਦੇ ਨਾਲ ਨਾ ਰਿਸ਼ਤੇ ਜਿਹੜੇ ਆ ਉਹ ਕਈ ਤਰੀਕੇ ਨਾਲ ਜਿਹੜਾ ਡਿਸਕ੍ਰਾਈਬ ਕੀਤੇ ਜਾਂਦੇ ਆ। ਤੁਹਾਡੀਆਂ ਸਾਂਝਾਂ ਆਪਸ ਦੇ ਵਿੱਚ ਤਾਂ ਹੁੰਦੀਆਂ ਹੀ ਹੁੰਦੀਆਂ, ਜਿਹੜੀ ਪ੍ਰਾਪਰਟੀ ਹੁੰਦੀ ਆ ਉਹ ਵੀ ਕਈ ਵਾਰੀ ਸਾਂਝਾ ਬਣਨ ਤੇ ਸਾਂਝਾ ਟੁੱਟਣ ਦਾ ਸਬੱਬ ਜਿਹੜੀ ਆ ਉਹ ਬਣਦੀ ਹੈ। ਇੱਥੇ ਇਸ ਵੇਲੇ ਕੈਨੇਡਾ ਦੇ ਵਿੱਚ ਜਿਹੜਾ ਆ ਉਹ ਵਿਲ ਨੂੰ ਲੈ ਕੇ ਬੜੀ ਚਰਚਾ ਚੱਲਦੀ ਆ ਕਿ ਵਿਲ ਹੋਣੀ ਚਾਹੀਦੀ ਆ, ਨਹੀਂ ਹੋਣੀ ਚਾਹੀਦੀ ਆ, ਸਮੇਂ ਸਿਰ ਜਾਂ ਜਦੋਂ ਕਰਦੇ ਹੀ ਆ ਤੁਸੀਂ ਪ੍ਰਾਪਰਟੀ ਉਦੋਂ ਹੀ ਚੀਜ਼ਾਂ ਜਿਹੜੀਆਂ ਨੇ ਉਹ ਕਰ ਲਈਆਂ ਜਾਣੀਆਂ ਚਾਹੀਦੀਆਂ ਜਾਂ ਉਹਦੇ ਤੋਂ ਬਾਅਦ ਚੀਜ਼ਾਂ ਹੋਣੀਆਂ ਚਾਹੀਦੀਆਂ। ਥੋੜ੍ਹਾ ਜਿਹਾ ਇਹ ਜਿਹੜੇ ਸਵਾਲ ਆਪਾਂ ਪਹਿਲਾਂ ਵੀ ਚਰਚਾ ਇਹਦੇ ਬਾਰੇ ਥੋੜ੍ਹੀ ਜਿਹੀ ਕਰ ਰਹੇ ਸੀਗੇ, ਇਹਨੂੰ ਥੋੜ੍ਹਾ ਜਿਹਾ ਡਿਸਕ੍ਰਾਈਬ ਕਰ ਦਿਓ।
ਇਹ ਜਸਵੀਰ ਜੀ, ਵੈਸੇ ਇਹ ਕਾਨੂੰਨੀ ਸਵਾਲ ਆ, ਕਿਸੇ ਵਕੀਲ ਤੋਂ ਬੈਟਰ ਆਨਸਰ ਮਿਲੂਗਾ, ਪਰ ਇਹਦਾ ਇੱਕ ਜਿਹੜਾ ਜਨਰਲ ਨੌਲੇਜ ਦੇ ਹਿਸਾਬ ਨਾਲ ਗੱਲ ਕਰੀਏ ਤੇ ਜਦੋਂ ਆਪਾਂ ਘਰ ਪ੍ਰਾਪਰਟੀ ਲੈਂਦੇ ਆ, ਕੋਈ ਵੀ ਪ੍ਰਾਪਰਟੀ, ਘਰ ਲਈਏ, ਬਿਜ਼ਨਸ ਲਈਏ ਜਾਂ ਕੁਝ ਵੀ ਕਰਦੇ ਆ, ਤਾਂ ਬੰਦਾ ਚਲੋ ਹਰੇਕ ਬੰਦਾ ਇਹ ਚਾਹੁੰਦਾ ਕਿ ਮੇਰੀ ਬੁਨਿਆਦ, ਪਤਾ ਤਾਂ ਕਿਸੇ ਨੂੰ ਨਹੀਂ ਪਤਾ, ਪਰ ਇਹ ਵੀ ਨਹੀਂ ਕਹਿੰਦਾ ਵੀ ਮੈਂ ਹੁਣ ਕੱਲ੍ਹ ਨੂੰ ਚਲੇ ਜਾਵਾਂ। ਸੋ ਆਪਣੇ ਅੰਦਰ ਇੱਕ ਪਰਸੈਪਸ਼ਨ ਤਾਂ ਹੁੰਦੀ ਹੈ ਵੀ ਅਗਲੇ ਸਾਲ, ਅਗਲੇ ਹਫਤੇ, ਅਗਲੇ ਦਿਨ ਹਨਾ, ਜਾਂ ਅਗਲੇ 10 ਸਾਲਾਂ ਨੂੰ ਆਪਾਂ ਕੀ ਕਰਨਾ, ਕਿਉਂਕਿ ਇਹ ਕਾਰਪੋਰੇਟ ਵਰਲਡ ਦਾ ਇੱਕ ਵਰਡ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਬਿਜ਼ਨਸ ਪਲਾਨ। ਇਹਨੂੰ ਪਰ ਜਦੋਂ ਵੀ ਆਪਾਂ ਕੁਝ ਕਰਦੇ ਆ, ਇਹਦੇ 'ਚ ਇਨਵੈਸਟਮੈਂਟ ਹੈਵੀ ਹੁੰਦੀਆਂ ਨੇ। ਇਨਵੈਸਟਮੈਂਟ ਘਰ ਦੀ ਹੁੰਦੀ ਆ, ਉਹ ਅਲਟੀਮੇਟਲੀ ਆਪਾਂ ਪੂਰੀ ਮਿਹਨਤ ਕੀਤੀ ਹੁੰਦੀ ਆ। ਉਸ ਤੋਂ ਬਾਅਦ ਆਪਾਂ ਇਹ ਨਹੀਂ ਚਾਹੁੰਦੇ ਕਿ ਜਦੋਂ ਆਪਾਂ ਨਾ ਰਹੀਏ, ਕਿਉਂਕਿ ਆਪਾਂ ਨਾ ਰਹੀਏ ਆਪਾਂ ਡਿਕਟੇਟ ਨਹੀਂ ਕਰ ਸਕਦੇ ਕੁਝ। ਉਹਦੇ ਤੋਂ ਬਾਅਦ ਫਿਰ ਉਹ ਜਿਹੜੀ ਕਾਨੂੰਨੀ ਤੌਰ ਤੇ ਫਿਰ ਇਹ ਹੁੰਦਾ ਕਿ ਇਹ ਪ੍ਰਾਪਰਟੀ ਦਾ ਇੰਟਰਸਟ ਜਿਹੜਾ ਉਹ ਕਿੱਥੇ ਕਿੱਥੇ ਜਾਊਗਾ, ਕੌਣ ਲੁੱਕ ਆਫਟਰ ਕਰੂ। ਜੇ ਤਾਂ ਜੁਆਇੰਟ ਟੈਨੈਂਸੀ ਹੈਗੀ ਆ, ਮਤਲਬ I could be wrong, ਪਰ ਜੇ ਲਾਇਰਸ ਬੈਟਰ ਦੱਸਣਗੇ, ਜੁਆਇੰਟ ਟੈਨੈਂਸੀ ਦੇ ਵਿੱਚ ਤਾਂ ਇਹ ਹੁੰਦਾ ਕਿ ਜਦੋਂ ਇੱਕ ਪਰਸਨ ਪਾਸ ਹੁੰਦਾ ਤਾਂ ਪਾਸ BC ਦੇ ਵਿੱਚ ਤੇ ਦੂਸਰਾ ਦੇ ਕੋਲੇ ਉਹਦੀ ਚਲੇ ਜਾਂਦੀ ਆ ਓਨਰਸ਼ਿਪ। ਪਰ ਜਿਹੜਾ ਹੈਗਾ ਜੇ ਫੋਰ ਐਗਜ਼ਾਮਪਲ ਇਕੱਲਾ ਹੀ ਬੰਦਾ ਆ, ਉਹਨੇ ਵਿਲ ਨਹੀਂ ਬਣਾਈ ਹੋਈ, ਇੱਥੇ ਹੈਗਾ ਰਿਵਾਜ ਕਿਉਂਕਿ ਦੋ ਦੋ ਤਿੰਨ ਤਿੰਨ ਵਿਆਹ ਵੀ ਹੁੰਦੇ ਨੇ, ਬੱਚੇ ਨੇ, ਕਾਮਨ ਲਾਅ ਆ, ਵਾਈਫ ਆ, ਵਾਈਫ ਵੀ ਹੋ ਸਕਦੀ ਜਿਹੜੀ ਉਹ ਟਾਈਟਲ ਤੇ ਨਾ ਹੋਵੇ, ਜਾਂ ਤੁਹਾਨੂੰ ਕਿਸੇ ਨੇ ਬਹੁਤ ਸੰਭਾਲਿਆ ਹੋਵੇ, ਤੁਹਾਡੇ ਬੱਚਿਆਂ ਨੇ ਤੁਹਾਨੂੰ ਸਾਂਭਿਆ ਹੀ ਨਹੀਂ। ਤੁਸੀਂ ਉਹ ਕੀ ਕਰਦੇ ਹੋ? ਵਿਲ ਜਦੋਂ ਆਪਾਂ ਕੋਈ ਪ੍ਰਾਪਰਟੀ ਜਾਂ ਕੋਈ ਵੀ ਆਪਾਂ ਜਿੱਥੇ ਫਾਈਨੈਂਸ਼ੀਅਲੀ ਤੁਸੀਂ ਆਪਣੇ ਆਪ ਨੂੰ ਲੈ ਕੇ ਜਾਂਦੇ ਹੋ, ਨਾਲ ਹੀ ਉਹ ਵਕੀਲ ਦੇ ਬੈਠੇ ਹੁੰਦੇ ਆ, ਨਾਲ ਹੀ ਥੋੜ੍ਹੇ ਹੋਰ ਪੈਸੇ ਲਾ ਕੇ ਉੱਥੇ ਵਿਲ ਬਣ ਜਾਂਦੀ ਹੈ। ਉਹ ਵਿਲ ਲਾਜ਼ਮੀ ਇਹ ਹੁੰਦੀ ਹੈ ਕਿ ਤੁਸੀਂ ਡਿਕਟੇਟ ਕਰ ਸਕਦੇ ਹੋ ਵਿਲ ਦੇ ਵਿੱਚ ਕਿ ਤੁਸੀਂ ਮੇਰੇ ਤੋਂ ਬਾਅਦ ਜਾਂ ਮੇਰੀ ਵਾਈਫ ਤੋਂ ਬਾਅਦ ਇਹ ਜਾਂ ਮੇਰੇ ਜੋ ਵੀ ਤੁਹਾਡੇ ਹਿੱਸੇ ਦੇ ਵਿੱਚ ਆ, ਕਿਹਨੂੰ ਕਿੰਨਾ ਕੈਸ਼ ਜਾਵੇ, ਕਿਹਨੂੰ ਗੱਡੀਆਂ ਜਾਣ, ਕਿਹਨੂੰ ਮੇਰੀ ਘੜੀਆਂ ਜਾਣ, ਕਿਹਨੂੰ ਮੇਰੀ ਜੁਐਲਰੀ ਜਾਊਗੀ, ਕਿਹਨੂੰ ਮੇਰੀ real estate ਜਾਊਗੀ, ਇਹ ਵੇਚ ਸਕਦਾ ਆ, ਕੌਣ ਵੇਚ ਸਕਦਾ ਆ, ਕਿਹੜਾ ਲਾਇਰ ਹੋਊਗਾ, ਕਿਹੜੀ ਕੰਪਨੀ ਹੋਊਗੀ। ਉਹ ਤੁਸੀਂ ਜਿੰਨਾ ਡਿਟੇਲ ਦੇ ਵਿੱਚ ਵਿਲ ਦੇ ਵਿੱਚ ਪਾਓਗੇ, ਇੱਥੋਂ ਹੀ ਨਹੀਂ, ਇੱਥੇ ਨਹੀਂ ਆਪਣੇ, ਕਿਉਂਕਿ ਆਪਣਾ ਪ੍ਰੋਗਰਾਮ ਪੰਜਾਬ ਦੇ ਵਿੱਚ ਵੀ ਦੇਖਿਆ ਜਾਂਦਾ, ਦੋਨੇ ਪੰਜਾਬਾਂ 'ਚ ਸ਼ਾਇਦ ਦੇਖਿਆ ਜਾਂਦਾ, ਉੱਥੇ ਵੀ ਬਹੁਤ ਲਾਜ਼ਮੀ ਹੈ, ਖਾਸ ਕਰਕੇ ਜਦੋਂ ਆਪਾਂ ਉੱਧਰ ਇੱਧਰ ਆ ਜਾਂਦੇ ਹਾਂ ਨਾ, ਤਾਂ ਹੁਣ ਇੱਥੇ ਦੇ ਬੱਚੇ ਬੋਰਨ ਇਹਨਾਂ ਨੂੰ ਨਹੀਂ ਪਤਾ ਉੱਥੇ ਕੀ ਹੋਣਾ। ਉੱਥੇ ਵੀ ਤੁਹਾਡੀ ਵਿਲ ਬਣੀ ਹੋਣੀ ਚਾਹੀਦੀ, ਬਹੁਤ ਲਾਜ਼ਮੀ ਹੈ, ਨਹੀਂ ਤਾਂ ਉਹ ਬਹੁਤ ਦੂਰ ਤੱਕ ਮੁਸ਼ਤਰਕੇ ਖਾਤੇ ਜਿਵੇਂ ਚੱਲਦੇ ਆ ਪੁਰਾਣੇ, ਆਪਣੇ ਬਜ਼ੁਰਗਾਂ ਨੇ ਨਹੀਂ ਕੁਛ ਕੀਤਾ ਹੋਇਆ, ਜਿਹੜੇ ਹੁਣ ਭੈਣ ਭਰਾ ਮੁਸ਼ਤਰਕੇ ਖਾਤਿਆਂ ਵਿੱਚ ਲੰਘ ਰਹੇ ਨੇ, ਉਹਨਾਂ ਨੂੰ ਪਤਾ ਉਸ ਦਰਦ ਦਾ ਵੀ ਇਹ ਬਜ਼ੁਰਗਾਂ ਦੇ, ਉਹ ਇੱਕ ਪਾਸੇ ਘਰੇ ਫੋਟੋ ਵੀ ਲਾਈ ਹੁੰਦੀ, ਦੂਜੇ ਪਾਸੇ ਗਾਲਾਂ ਵੀ ਕੱਢਦੇ ਹੁੰਦੇ ਬਜ਼ੁਰਗਾਂ ਨੂੰ ਵੀ ਯਾਰ ਆਹ ਤਾਂ ਕਰ ਜਾਂਦੇ ਸੀ।
ਕਿਉਂਕਿ ਫਿਲਹਾਲ ਤਾਂ ਮਿਊਚੁਅਲ ਅੰਡਰਸਟੈਂਡਿੰਗ ਨਾਲ ਕਰ ਲਿਆ ਜਾਂਦਾ ਕਿ ਚੱਲ ਇੰਨਾ ਕੁ ਤੂੰ ਰੱਖ ਲੈ, ਇੰਨਾ ਮੈਂ ਕਰ ਲੈਣਾ, ਤਾਂ ਉਹ ਚੱਲੀ ਜਾਂਦਾ। ਪਰ ਬਾਅਦ ਦੇ ਵਿੱਚ ਜਦੋਂ ਉਹ ਚੀਜ਼ਾਂ ਨੂੰ ਪੱਕੇ ਪੈਰੀਂ ਕਰਨਾ ਹੁੰਦਾ, ਫਿਰ ਦਿੱਕਤਾਂ ਆਉਂਦੀਆਂ।
ਨਹੀਂ, ਫਿਰ ਤੁਹਾਨੂੰ ਉਹ 'ਚ ਐਂ ਹੁੰਦਾ ਨਾ, ਜਿਹੜਾ ਵੀ ਬਜ਼ੁਰਗ ਜਾਂ ਭੈਣ ਭਰਾ ਪਾਸ ਹੋਏ ਹੋ ਜਾਂਦਾ ਹੈ, ਉਹਦੇ ਜਿੰਨੇ ਵੀ ਸਿਬਲਿੰਗਸ ਉਹਨਾਂ ਕੋਲ ਚਲੇ ਜਾਂਦੀ ਹੈ ਜਾਂ ਉਹਨਾਂ ਦੇ ਅੱਗੇ ਚਲੇ ਜਾਂਦੀ ਹੈ। ਉਹ ਕੋਈ ਆਸਟ੍ਰੇਲੀਆ ਬੈਠਾ, ਕੋਈ USA ਬੈਠਾ, ਕੋਈ ਇੱਥੇ ਬੈਠਾ, ਇਹ ਆਮ ਪੰਜਾਬ ਦੇ ਵਿੱਚ ਇਹ ਹੋ ਰਿਹਾ ਹੁਣ। ਉਹ ਪਰਿਵਾਰ ਹੀ ਨਹੀਂ ਇਕੱਠੇ ਹੁੰਦੇ। ਜਦੋਂ ਪਰਿਵਾਰ ਨਹੀਂ ਇਕੱਠੇ ਹੁੰਦੇ, ਓਨਾ ਚਿਰ ਉਹਦੀ ਤਕਸੀਮ ਹੋਣੀ ਬਹੁਤ ਮੁਸ਼ਕਲ ਹੁੰਦੀ ਹੈ। ਇਹਦੇ ਤਰੀਕੇ ਤਾਂ ਹੋਣਗੇ ਸ਼ਾਇਦ ਕੋਈ, ਪਰ ਉਹਦੇ ਵਾਸਤੇ ਟਾਈਮ ਬਹੁਤ ਲੱਗਦਾ। ਉਹ ਟਾਈਮ ਫਿਰ ਇੱਕ ਬੰਦਾ ਇਨਵੈਸਟ ਕਰੂਗਾ, ਬਾਕੀਆਂ ਨੂੰ ਉਹਦਾ ਬੈਨੀਫਿਟ ਹੁੰਦਾ, ਇੰਨੀ ਜ਼ਮੀਨ ਵੀ ਨਹੀਂ ਹੁੰਦੀ। ਸੋ ਇਸ ਕਰਕੇ ਵਿਲ ਬਣਾਉਣੀ ਬਹੁਤ ਜ਼ਰੂਰੀ ਆ। ਉਹਦੇ ਵਿੱਚ ਡਿਕਟੇਟ ਕਰੋ ਹਰ ਚੀਜ਼ ਜਿਹੜੀ ਆਪਾਂ ਨੂੰ ਛੋਟੀ ਲੱਗਦੀ ਆ, ਜਦੋਂ ਆਪਾਂ ਅੱਖਾਂ ਮੀਚ ਜਾਂਦੇ ਹਾਂ, ਉਹ ਤੁਹਾਡਾ ਐਕਸਪੀਰੀਅੰਸ ਹੁੰਦਾ ਹੈ। ਉਹ ਹੋ ਸਕਦਾ ਤੁਹਾਡੇ ਬੱਚਿਆਂ ਨੂੰ, ਤੁਹਾਡੇ ਜਿਹੜਾ ਸਪਾਊਸ ਆ, ਉਹ ਨਾ ਉਹਦਾ ਉਹਨਾਂ ਚੀਜ਼ਾਂ ਬਾਰੇ ਇਲਮ ਨਾ ਹੋਵੇ। ਸੋ ਵਿਲ ਬਣਾਉਣੀ, ਇਹਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਆਪਣੇ ਬੱਚਿਆਂ ਦੇ ਫਿਊਚਰ ਨੂੰ ਪ੍ਰੋਟੈਕਟ ਕਰਨਾ, ਇਹ ਸਾਡਾ ਫਰਜ਼ ਆ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਫਿਊਚਰ ਦਾ ਕਰਕੇ ਤਾਂ ਸਾਡੇ, ਮੈਨੂੰ ਲੱਗਦਾ ਕਿ ਇਹ ਟ੍ਰੈਡੀਸ਼ਨ ਹੈਗੀ ਸਾਡੇ ਲੋਕਾਂ 'ਚ। ਜੇ ਇੱਥੇ ਜਿਹੜੇ ਇੱਥੋਂ ਦੇ ਪੱਕੇ ਰਹਿਣੀ ਬਹਿਣੀ ਵਾਲੇ ਹੈਗੇ ਆ, ਇੱਥੋਂ ਦੇ ਮੂਲ ਦੇ ਜਿਹੜੇ ਹੈਗੇ ਆ, ਉਹਨਾਂ ਦੇ ਨੇਚਰ ਕਿਸੇ ਹੋਰ ਤਰੀਕੇ ਦੇ ਆ। ਸਾਡੀ ਤਾਂ ਮੈਨੂੰ ਲੱਗਦਾ ਕਿ ਜ਼ਿੰਦਗੀ ਇੱਦਾਂ ਨਿਕਲਦੀ ਆ, ਪਹਿਲਾਂ ਅਸੀਂ ਮਾਂ-ਬਾਪ ਲਈ ਜਿਉਂਦੇ ਹਾਂ ਜਾਂ ਸਾਡੇ ਮਾਂ-ਬਾਪ ਸਾਡੇ ਲਈ ਜਿਉਂਦੇ ਆ, ਫਿਰ ਅਗਾਂਹ ਬੱਚਿਆਂ ਲਈ ਜਾਂ ਪਰਿਵਾਰ ਲਈ ਹੁੰਦੇ ਆ, ਫਿਰ ਅਗਾਂਹ ਬੱਚਿਆਂ ਲਈ, ਬੱਚਿਆਂ ਦੇ ਬੱਚਿਆਂ ਲਈ, ਜਾਂ ਉਹ ਬੱਚੇ ਸਾਡੇ ਲਈ। ਮਤਲਬ ਆਪਣੇ ਲਈ ਜ਼ਿੰਦਗੀ ਸਾਡੀ ਬਹੁਤ ਘੱਟ ਹੁੰਦੀ ਹੈ। ਅਸੀਂ ਆਪਣੇ ਪਰਿਵਾਰ ਲਈ ਬਹੁਤਾ ਜੀਂਦੇ ਹਾਂ ਜਾਂ ਸਾਡੇ ਲਈ ਜਿਊਣ ਵਾਲੇ ਹੁੰਦੇ ਆ ਬੈਠੇ ਹੁੰਦੇ।
ਹਾਂਜੀ, ਨਹੀਂ, ਇਹ ਇਹ ਫੈਕਟਸ ਆ, ਕਿਉਂਕਿ ਸਾਡੀ ਜਿਹੜੀ ਪਰਵਰਿਸ਼ ਹੀ ਐ ਹੋਈ ਆ। ਹੁਣ ਜੇ ਸਾਨੂੰ ਸਿਖਾਇਆ ਹੀ ਉਵੇਂ ਗਿਆ, ਸਾਨੂੰ ਫੈਮਿਲੀ ਵੈਲਿਊਜ਼ ਵੀ ਹੈਗੀਆਂ ਕੈਨੇਡਾ ਦੇ ਵਿੱਚ, ਜੇ ਵੈਲਿਊਜ਼ ਕਰਕੇ ਆਪਾਂ ਟਰਸਟ ਬੇਸ ਬਣਦਾ ਹੈ, ਪਰ ਇਹ ਟਰਸਟ ਬੇਸ ਸੋਹਣਾ ਚੱਲੀ ਜਾਂਦਾ ਹੁੰਦਾ ਜਿੰਨੀ ਦੇਰ ਕਿਤੇ ਵੀ ਜਦੋਂ ਕਿਸੇ ਚੀਜ਼ ਦੀ ਵੈਲਿਊ ਵੱਧ ਜਾਂਦੀ ਹੈ ਨਾ, ਉੱਥੇ ਕਲੇਸ਼ ਸ਼ੁਰੂ ਹੁੰਦਾ ਹੈ। ਕਿਉਂਕਿ ਹੁਣ ਜੇ ਜਦੋਂ ਪੰਜਾਬ 'ਚ ਅਸੀਂ ਆਏ ਹਾਂ 60s ਦੇ ਵਿੱਚ, 69 70s ਦੇ ਵਿੱਚ, ਉਦੋਂ 4-4 ਹਜ਼ਾਰ ਨੂੰ ਕਿੱਲਾ ਸੀਗਾ, 5-5 ਹਜ਼ਾਰ ਨੂੰ ਕਿੱਲਾ ਸੀ। ਉਹ ਜਿਵੇਂ ਜਿਵੇਂ ਸ਼ਹਿਰ ਕੋਲੇ ਆਈ ਜਾਂਦਾ, ਉਹਦੇ ਵਿੱਚੋਂ ਕਿਹੜਾ ਜ਼ਮੀਨ ਚੋਂ ਵੀ ਹੁਣ ਵੀ ਕਈ ਕੁਇੰਟਲ ਵੱਧ ਫਸਲ ਨਿਕਲਣ ਲੱਗ ਗਈ, ਪਰ ਉਹਦੀ ਵੈਲਿਊ ਵਧਣ ਲੱਗ ਜਾਂਦੀ ਹੈ। ਜਦੋਂ ਵੈਲਿਊ ਵੱਧਦੀ ਆ, ਉਦੋਂ ਕਲੇਸ਼ ਪੈਂਦਾ ਵੀ, ਕਿਉਂਕਿ ਫਿਰ ਚੀਜ਼ ਲੱਖਾਂ 'ਚ ਖਤਮ ਆ।
ਫਿਰ ਰਿਸ਼ਤੇ ਦੀ ਵੈਲਿਊ ਘਟ ਜਾਂਦੀ ਹੈ ਨਾ, ਪ੍ਰਾਪਰਟੀ ਦੀ ਵੱਧਦੀ ਹੈ।
ਤੁਸੀਂ ਦੇਖੋ ਲੇਟਲੀ ਜਸਵੀਰ ਜੀ ਦੇਖੋਗੇ, ਜਦੋਂ ਜਿੱਥੇ ਵੀ ਪ੍ਰਾਈਸਸ ਵਧੀਆ ਨੇ, ਉੱਥੇ ਪਿਓ ਪੁੱਤ ਨੂੰ ਮਾਰ ਰਿਹਾ, ਪੁੱਤ ਪਿਓ ਨੂੰ ਮਾਰ ਰਿਹਾ, ਭਰਾ ਭਰਾ ਨੂੰ ਮਾਰ ਰਿਹਾ। ਸੋ ਇਹ ਇੱਕ ਤਰਾਸਦੀ ਆ, ਕਿਉਂਕਿ ਇਸ ਚੀਜ਼ ਤੇ ਆਪਾਂ ਕੰਮ ਨਹੀਂ ਕਰਦਾ ਕੋਈ, ਘਰੇ ਬਹਿ ਕੇ ਇਹ ਗੱਲ ਨਹੀਂ ਕੀਤੀ ਜਾਂਦੀ। ਇਹ ਚੀਜ਼ਾਂ ਐਕਚੁਅਲੀ ਟੇਬਲ ਟਾਕ ਹੋਣੀਆਂ ਚਾਹੀਦੀਆਂ ਨੇ ਘਰਾਂ ਦੇ ਵਿੱਚ। ਇਹ ਦੱਸਣਾ ਚਾਹੀਦਾ ਕਿ ਜ਼ਮੀਨ ਤਾਂ ਇੱਥੇ ਰਹਿ ਜਾਣੀ ਹੈ, ਜੇ ਮਾਰਤਾ ਤੇ ਤੂੰ ਵੀ ਜੇਲ੍ਹ 'ਚ ਹੀ ਰਹਿਣਾ। ਹਾਂ, ਪਰ ਆਹ ਵਿਲ ਬਣਾਉਂਗੇ, ਚੀਜ਼ਾਂ ਤੁਹਾਡੀਆਂ ਮੂਹਰੇ ਪਈਆਂ ਬਲੈਕ ਐਂਡ ਵਾਈਟ, ਉਵੇਂ ਉਵੇਂ ਉਹਨਾਂ ਨੇ ਡਿਸਟ੍ਰੀਬਿਊਟ ਹੋ ਜਾਣਾ, ਵਕੀਲਾਂ ਨੂੰ ਵੀ ਸੌਖਾ ਤੇ ਤੁਹਾਡੇ ਲਈ ਵੀ ਅੱਗੇ ਫਿਊਚਰ ਸੌਖਾ।
ਹਾਂ, ਅਗਾਂਹ ਤੁਹਾਡੇ ਜਿਹੜੇ ਅਗਲੀ ਪੀੜ੍ਹੀ ਦੇ ਹੈਗੇ ਆ, ਤੁਹਾਡੇ ਸਾਂਭਣ ਵਾਲੇ ਤੁਹਾਡੀ ਵਿਰਾਸਤ ਨੂੰ, ਉਹਨਾਂ ਲਈ ਵੀ ਚੀਜ਼ਾਂ ਜਿਹੜੀਆਂ ਨੇ ਉਹ ਸੌਖੀਆਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਝੱਜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਾਂ ਬਾਤਾਂ ਕਰਨ ਲਈ। ਅੱਜ ਮੈਨੂੰ ਲੱਗਦਾ ਕਿ ਬਹੁਤੀ ਮਾਰਕੀਟ ਦੀ ਗੱਲ ਦੇ ਨਾਲ ਨਾਲ ਜਿਹੜੀ ਰਿਸ਼ਤਿਆਂ ਦੀ ਮਾਰਕੀਟ ਹੈ ਨਾ, ਉਹਦੇ ਉੱਤੇ ਵਾਹਵਾ ਚਰਚਾ ਹੋ ਗਈ ਆਪਣੀ।
ਜ਼ਰੂਰੀ ਇਹ ਹੁੰਦਾ ਕਿ ਬਈ ਮਾਰਕੀਟ ਵੀ ਤਾਂ ਹੀ ਹੈ ਜੇ ਆਪਾਂ ਭੈਣ ਭਰਾ ਹੈਗੇ ਆ। ਉਹ ਕਹਿੰਦੇ ਪਹਿਲੇ ਆਉਣ, ਫਸਟ ਆਉਣ ਦਾ ਵੀ ਤਾਂ ਹੀ ਸਵਾਦ ਆ ਜੇ ਮਗਰ ਸੈਕੰਡ, ਥਰਡ, ਫੋਰਥ, 10th ਹੋਵੇ। ਨਹੀਂ ਤਾਂ ਇਕੱਲਾ ਭੱਜਿਆ ਜਿੰਨਾ ਮਰਜ਼ੀ ਫਸਟ ਆ ਜਾਓ, ਉਹਨੂੰ ਐਪਰੀਸ਼ੀਏਟ ਨਹੀਂ ਹੁੰਦਾ ਬੰਦਾ। ਸੋ ਸੁਸਾਇਟੀ 'ਚ ਰਹਿੰਦੇ ਆਪਾਂ, ਉਹਦੇ ਵਾਸਤੇ ਤੁਸੀਂ ਸੋਸ਼ਲੀ ਵੀ ਐਕਟਿਵ ਰਹੋ, ਇਕੱਲੇ ਪੈਸੇ ਮਗਰ ਨਾ ਜਾਓ, ਤੇ ਤੁਹਾਨੂੰ ਵਲੰਟੀਅਰਲੀ ਬਹੁਤ ਜ਼ਰੂਰੀ ਆ ਕੰਮ ਕਰਨਾ ਚਾਹੀਦਾ। ਵੈਸੇ ਤਾਂ ਆਪਾਂ ਨੂੰ ਗੁਰਬਾਣੀ ਵੀ ਦੱਸਦੀ ਆ ਵੀ ਸੇਵਾ ਤਾਂ ਜ਼ਰੂਰੀ ਆ, ਪਰ not in a wrong context ਵੀ ਇਕੱਲੀ ਲੰਗਰ ਦੀ ਸੇਵਾ ਨਹੀਂ, ਲੰਗਰ ਬਹੁਤ ਤਰ੍ਹਾਂ ਦੇ ਨੇ। ਸੋ ਤੁਸੀਂ ਆਪਣੀ ਸੇਵਾ ਦਾ ਯੋਗਦਾਨ ਚਾਹੇ ਤੁਰੇ ਜਾਂਦੇ ਸੜਕ ਤੇ ਹੀ ਚੀਜ਼ਾਂ ਸਾਫ਼ ਕਰੀ ਚੱਲੋ, ਉਹ ਆਪਣੀ ਕਮਿਊਨਿਟੀ ਨੂੰ ਵੀ ਪੋਜ਼ਿਟਿਵ ਇੱਕ ਇਮੇਜ ਦਿੰਦਾ ਹੈ, ਤੇ ਜਾਂ ਕੋਈ ਐਜੂਕੇਸ਼ਨ ਜਾਂ ਕਿਸੇ ਨੂੰ ਹੋਰ ਕਿਤੇ ਵੀ ਤੁਸੀਂ ਕੰਮ ਕਰ ਸਕਦੇ, ਜ਼ਰੂਰ ਕਰੋ। ਸੋ ਇਹ ਅੱਜ ਦੇ ਵਾਸਤੇ ਇੰਨਾ ਕੁ ਬਹੁਤ ਹੈ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you Jasvir ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.